ਸੋ ਇਸ ਜਾਨ ਹੈ ਕਿ ਜਿਹੜੇ ਸਾਡੇ ਅਪਕਮਿੰਗ ਰਾਈਟਰ ਆ ਪੰਜਾਬੀ ਦੇ ਉਹਨਾਂ ਦੇ ਵਿਆਸ ਸਪਲਾਈਜ਼ ਕੀਤੀ ਜਾਵੇ। ਔਰ ਇਸ ਵੇਲੇ ਜਿਹੜੀ ਪੰਜਾਬੀ ਲੈਂਗੁਏਜ ਹੈ ਆਪਣੀ ਪੰਜਾਬੀ ਮਾਂ ਬੋਲੀ ਕੈਨੇਡਾ ਦੀ ਤੀਜੀ ਸਭ ਤੋਂ ਬੋਲੀ ਜਾਣਵਰੀ ਭਾਸ਼ਾ ਆ। ਬੱਚੇ ਗ੍ਰੇਡ 4 ਤੋਂ ਯੂਨੀਵਰਸਿਟੀ ਤੱਕ ਪੰਜਾਬੀ ਪੜ੍ਹ ਸਕਦੇ ਆ। ਸੋ ਇਸ ਸਾਡੇ ਲਈ ਬਹੁਤ ਵੱਡੀ ਅਚੀਵਮੈਂਟ ਆ। ਕੁਝ ਕਾਫੀ ਬਗਲ ਦੇ ਹਾਲਾਤ ਦੇਖਿਆ ਪਹਿਲਾਂ ਜਦੋਂ ਤੁਸੀਂ ਆਏ ਸੀ ਉਦੋਂ ਤੋਂ ਲੈ ਕੇ ਪੰਜਾਬੀ ਨੂੰ ਹੁਣ ਕਿਦਾਂ ਦੇਖਦੇ ਨੇ ਲੋਕ ਜੀ ਕੇ ਅੰਗਰੇਜ਼ੀ ਸੀ ਸਾਰੀ ਜਾਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ 21 ਫਰਵਰੀ ਨੂੰ ਹਰ ਸਾਲ ਬਣਾਇਆ ਜਾਂਦਾ ਪਲੀ ਵੱਲੋਂ ਸਰੀ ਦੇ ਵਿੱਚ 23 ਫਰਵਰੀ ਨੂੰ ਇੱਕ ਖਾਸ ਪ੍ਰੋਗਰਾਮ ਕੀਤਾ ਜਾ ਰਿਹਾ ਪਲੀ ਹਰ ਸਾਲ ਜਦੋਂ ਇਹ ਪ੍ਰੋਗਰਾਮ ਕਰਦੇ ਅਸੀਂ ਤੁਹਾਡੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਨੇ ਆ ਇਸ ਸਾਲ ਫੇਰ ਅਸੀ ਬਲਵਤ ਸੰਘੇੜਾ ਹੋਣਾ ਜਿਹਨੂੰ ਬੇਨਤੀ ਕੀਤੀ ਹੈ ਕਿ ਸਾਡੇ ਚੈਨਲ ਪੰਜਾਬੀ ਦੇ ਦਰਸ਼ਕਾਂ ਨੂੰ ਇਹਦੇ ਬਾਰੇ ਦੱਸੋ ਸੋ ਅੱਜ ਉਸ ਪ੍ਰੋਗਰਾਮ ਬਾਰੇ ਆ ਇੱਥੇ ਕੈਨੇਡਾ BC ਦੇ ਵਿੱਚ ਪੰਜਾਬੀ ਬੋਲੀ ਬਾਰੇ ਤੇ ਪਲੀ ਦੇ ਹੋਰ ਕੰਮਾਂ ਬਾਰੇ ਆਪਾਂ ਨੂੰ ਤੋਂ ਜਾਣਕਾਰੀ ਲੈਣੀ ਆ ਸਿਗੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਜੀਨ ਹਸੇ ਕਾਲ ਜੀ ਤੁਹਾਡਾ ਤੇ ਚੈਨਲ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਆ ਤੁਸੀਂ ਹਰ ਵੇਲੇ ਸਾਡਾ ਪੂਰਾ ਸਾਥ ਦਿੰਨੇ ਆ ਸਭ ਤੋਂ ਪਹਿਲਾਂ ਦੱਸਿਓ ਜੀ ਜਿਹੜਾ 23 ਵਾਲਾ ਫੰਕਸ਼ਨ ਆ ਕਿੱਥੇ ਹੋ ਰਿਹਾ ਕਦੋਂ ਹੋ ਰਿਹਾ ਤੇ ਕੀ ਰੂਪਰੇਖਾ ਹੈ ਜੀ 23 ਵਾਲਾ ਫੰਕਸ਼ਨ ਜਿਹੜਾ ਸੰਡੇ ਇੱਕ ਤੋਂ ਤਿੰਨ ਤੱਕ ਆ ਤੇ ਇਹ ਹੈਗਾ ਤਾਜਪਾਰਕ ਕਨਵੈਨਸ਼ਨ ਸੈਂਟਰ 85 832 ਸਟਰੀਟ ਸਰੀਜ ਇਹ ਕਾਫੀ ਖੁੱਲਾ ਥਾਂ ਆ ਦਾ ਪਾਰਕਿੰਗ ਵੀ ਫਰੀ ਆ ਤੇ ਕਾਫੀ ਪਾਰਕਿੰਗ ਆ ਤੇ ਉਦਾਂ ਵੈਸੇ ਵੀ ਅੰਦਰ ਵੀ ਕਾਫੀ ਵੱਡਾ ਹਾਲ ਆ ਸੋ ਇਸ ਕਰਕੇ ਅਸੀਂ ਜਦ ਮੈਨੂੰ ਅਪਰੋਚ ਕੀਤਾ ਤਾਂ ਉਹ ਕਹਿੰਦੇ ਜੀ ਬਿਲਕੁਲ ਆਜੋ ਸ਼ੂਰ ਤੇ ਨਾਲ ਚਾਹ ਪਾਣੀ ਦਾ ਇੰਤਜ਼ਾਮ ਆ ਸੋ ਸਾਨੂੰ ਬੜੀ ਖੁਸ਼ੀ ਆ ਦੀਪਿਕ ਵਿਨੀ ਫਾਊਂਡੇਸ਼ਨ ਦੇ ਸਹਿਯੋਗ ਨਾਲ ਤੇ ਤਾਜਪਾਰਕ ਕਨਵੈਨਸ਼ਨ ਸੈਂਟਰ ਦੇ ਸਹਿਯੋਗ ਨਾਲ ਅਸੀਂ ਸਾਡਾ ਵਿਵਾ ਸਾਲਾਨਾ ਹੈਗਾ ਅੰਤਰਾਸ਼ਟਰੀ ਮਾਵ ਦਿਨ ਮਨਾ ਰਹੇ ਹਾਂ ਤੇ ਇਹਦੀ ਰੂਪਰੇਖਾ ਇਸ ਤਰ੍ਹਾਂ ਜਿਸ ਕਰਨ ਕਿ ਪਹਿਲਾ ਜਿਹੜਾ ਸਾਡੇ ਆਪਣੇ ਕੀ ਨੋਰ ਸਪੀਕਰ ਆ ਜੈਸੀ ਸੁੰਦਰ ਜਿਹੜੇ ਪਿਛਲੇ ਸਾਲ ਸਰੀ ਨਿਊਟਰ ਤੋਂ ਐਮਐਲਏ ਬਣੇ ਸੀਗੇ ਉਹ ਜਿਹੜੇ ਐਂਟੀ ਰੈਸਿਸ ਇਨੀਸ਼ੀਏਟਿਵਸ ਆ ਉਹਦੇ ਪ੍ਰੋਵਿੰਸ਼ਲ ਸੈਕਟਰੀ ਆ ਤੇ ਨਾਲ ਹੀ ਉਹ ਜਿਹੜੀ ਆਪਣੀ ਨੀਕੀ ਸ਼ਰਮਾ ਅਟਾਰਨੀ ਚੈਨਲ ਦਾ ਡਿਪਟੀ ਪ੍ਰੀਮੀਅਰ ਉਹਨਾਂ ਨੇ ਵੀ ਪ੍ਰੋਵਿੰਸ਼ਲ ਸੈਕਟਰੀ ਆ ਸੋ ਨੀਕੀ ਉਹਨੂੰ ਅਸੀਂ ਜੈਸੀ ਸੁੰਦਰ ਨੂੰ ਇਨਵਾਈਟ ਕੀਤਾ ਉਹਨਾਂ ਦਾ ਕੀ ਨੋਟ ਐਡਰੈਸ ਹੋਊਗਾ ਉਸ ਤੋਂ ਬਾਅਦ ਅਸੀਂ ਅਪਰੋਚ ਕੀਤਾ ਜਿਹੜੇ ਤਿੰਨ ਸਕੂਲ ਡਿਸਟ੍ਰਿਕਟ ਆ ਸਰੀ ਐਵਰਸਪੋਰਟ ਦਾ ਡੈਲਟਾ ਜਿਸ ਕਿ ਆ ਵੀ ਇੱਥੇ ਇੱਕੋ ਕਿ ਆਪਣੀ ਪੰਜਾਬੀ ਕਮਿਊਨਿਟੀ ਕਾਫੀ ਹੈ ਨਾ ਤਨਾਤਾਵਾਂ ਤੇ ਵੀ ਪੰਜਾਬੀ ਲਈ ਇੱਥੇ ਕੀ ਹੋ ਰਿਹਾ ਆ ਸੋ ਅਸੀਂ ਗੈਰੀ ਥਿੰਡ ਸਰੀ ਸਕੂਲ ਡਿਸਟ੍ਰਿਕਟ ਤੋਂ ਜਿਹੜੇ ਗੈਰੀ ਕਾਫੀ ਦੇਰ ਤੋਂ ਸੇਵਾ ਕਰ ਰਹੇ ਹੋਤੇ ਕਾਫੀ ਕਮਿਊਨਿਟੀ ਐਕਟਿਵਿਸਟ ਵੀ ਆ ਉਹਨਾਂ ਨੂੰ ਇਨਵਾਈਟ ਕੀਤਾ ਉਹ ਸਰੀ ਬਾਰੇ ਦੱਸਣਗੇ ਵੀ ਸਰੀ ਦੇ ਸਕੂਲਾਂ ਚ ਐਜ਼ ਅ ਹੋਲ ਕੀ ਕੀ ਹੋ ਰਿਹਾ ਪੰਜਾਬੀ ਬਾਰੇ ਤੇ ਨਿਮੀ ਡੋਲਾ ਡੈਲਟਾ ਸਕੂਲ ਡਿਸਟ੍ਰਿਕਟ ਤੋਂ ਉਹ ਡੈਲਟਾ ਬਾਰੇ ਦੱਸਣਗੇ ਤੇ ਐਵਰਸਪੋਰਟ ਤੋਂ ਪ੍ਰੀਤ ਰਾਏ ਉਹ ਵਾਈਸ ਚੇਅਰਮੈਨ ਹੈ ਆਪਣੇ ਐਵਸਫੋਰ ਸਕੂਲ ਬੋਰਡ ਦੇ ਉਹ ਐਵਸਫੋਰ ਬਾਰੇ ਸਾਨੂੰ ਅਪਡੇਟ ਦੇਣਗੇ ਵੀ ਕੀ ਕੀ ਹੋ ਰਿਹਾ ਉਸ ਤੋਂ ਬਾਅਦ ਆਪਾਂ ਅਸੀਂ ਇੰਕਰੇਜ ਕੀਤਾ ਆਪਣੇ ਜਿਹੜੇ ਵਿਦਿਆਰਥੀ ਆ ਸਟੂਡੈਂਟਸ ਆ ਸਕੂਲਾਂ ਦੇ ਯੂਨੀਵਰਸਿਟੀਆਂ ਦੇ ਕਾਲਜਾਂ ਦੇ ਉਹ ਆਪਣੇ ਗੀਤ ਕਵਤਾਵਾਂ ਤੇ ਸਟੋਰੀਜ਼ ਵਗੈਰਾ ਨਾਲ ਸੰਕਟ ਉਹ ਆਪਣੇ ਆਡੀਅנס ਨਾਲ ਸ਼ੇਅਰ ਕਰਨਗੇ ਤੇ ਨਾਲ ਹੀ ਅਸੀਂ ਅ ਦੋ ਆਪਣੇ ਕਾਫੀ ਪ੍ਰੋਮਿਨੈਂਟ ਸਿੰਗਰ ਆ ਪੰਜਾਬੀ ਸਿੰਗਰ ਸੁਖੀ ਲਾਲੀ ਤੇ ਆਪਣਾ ਬਿੰਦਰ ਰੋਡੇ ਉਹ ਆਪਣੇ ਗਾਣੇ ਸ਼ੇਅਰ ਕਰਨਗੇ ਸੰਤਾਨੂੰ ਨਾਲ ਤੇ ਦੋ ਸਾਡੇ ਆਸਰੇ ਆ ਜਿਹੜੇ ਸਾਡੇ ਪਲੀਜ਼ ਦੇ ਮੈਂਬਰ ਵੀ ਆ ਬੋਰਡ ਮੈਂਬਰ ਵੀ ਆ ਪ੍ਰਭਜੋਤ ਕੋਰ ਜਿਹੜੀ ਆਪਣੇ ਐਲਮੈਟਸ ਨੂੰ ਟੀਚ ਕਰਦੀ ਆ ਉਸ ਨੇ ਵੀ ਬੁੱਕ ਲਿਖੀ ਆ ਉਹ ਆਪਣੀ ਬੁੱਕ ਬਾਰੇ ਦੱਸੋਗੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਲੋਕਲ ਆਥਰੇ ਆ ਲੋਕਲ ਐਜੂਕੇਟਰਸ ਆ ਲੋਕਲ ਲਿਖਾਰੀ ਆ ਉਹਨਾਂ ਨੂੰ ਦੀ ਹੌਸਲ ਅਪਹਾਈ ਕੀਤੀ ਜਾਵੇ ਤੇ ਦੂਸਰੇ ਹੈਗੇ ਹਰਮਨ ਪੰਦੇਰ ਹਰਮਨ ਕੇ ਬੀਵਰਕਲੀ ਕੇ ਐਲਮੈਟਰੀ ਸਕੂਲਸ ਪੜ੍ਹਦਾ ਸੀ ਹੁਣ ਉਹ ਇਸ ਤਰੀ ਨਾਰਥ ਵਿੱਚ ਉਹਦੀ ਟ੍ਰਾਂਸਫਰ ਹੋ ਗਿਆ ਉਸਨੇ ਉਹ ਵੀ ਬੁੱਕਾਂ ਦੋ ਤਿੰਨ ਲਿਖਿਆ ਉਹ ਵੀ ਆਪਣੀ ਬੁੱਕ ਬਾਰੇ ਜਾਣਕਾਰੀ ਦੇਊਗਾ ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਅਪਕਮਿੰਗ ਰਾਈਟਰ ਆ ਪੰਜਾਬੀ ਦੇ ਉਹਨਾਂ ਦੇ ਵਿਆਸ ਸਪਲਾਈਜ਼ ਕੀਤੀ ਜਾਵੇ ਤੇ ਬਾਕੀ ਇੱਕ ਵੀਡੀਓ ਸਾਡੇ ਬੱਚਿਆਂ ਨੇ ਬਣਾਈ ਹੈ ਸਟੂਡੈਂਟਾਂ ਨੇ ਉਹ ਹੈ ਇਨਸਪਾਇਰਿੰਗ ਵੀਡੀਓ ਬਰ ਲਰਨਿੰਗ ਪੰਜਾਬੀ ਪੰਜਾਬੀ ਬਾਰੇ ਲਰਨ ਕਰ ਲਈ ਸੋ ਉਹ ਵੀ ਸ਼ੇਅਰ ਕਰਨਗੇ ਸੋ ਇਹੋ ਜਿਹਾ ਪ੍ਰੋਗਰਾਮ ਔਨ ਦਾ ਹੋਲ ਇਹ ਪ੍ਰੋਗਰਾਮ ਆ ਜਿਸka ਜੇ ਕੋਈ ਐਂਟਰੀ ਫੀਸ ਜਾਂ ਕੁਛ ਹੈ ਕੋਈ ਐਂਟਰੀ ਫੀਸ ਨਹੀਂ ਫ੍ਰੀ ਆ ਤੇ ਏਸੀ ਕਰਕੇ ਵੀ ਜਿੱਦਾਂ ਤਾਂ ਵੀ ਖੁੱਲਾ ਨੋ ਪਾਰਕਿੰਗ ਫੀਸ ਫੁੱਲੀ ਪਾਰਕੇ ਗਿਆ ਚਾਹ ਪਾਣੀ ਦਾ ਵੀ ਇੰਤਜ਼ਾਮ ਕੀਤਾ ਆ ਸੋ ਅਸੀਂ ਤੁਹਾਡੇ ਥਰੂ ਇਨਵਾਈਟ ਕਰਦੇ ਆ ਆਪਣੀ ਕਮਿਊਨਿਟੀ ਨੂੰ ਪੰਜਾਬੀ ਪ੍ਰੇਮੀਆਂ ਨੂੰ ਤੇ ਬਾਕੀ ਸੰਗਤ ਨੂੰ ਵੀ ਵੀ ਆਓ ਸਾਡਾ ਆਪਾਂ ਰਣਮੇ ਕੇ ਮਾਂਬੋਲੀ ਪੰਜਾਬੀ ਦਾ ਮਾਣ ਹੋਰ ਵੀ ਵਧਾਈਏ ਅ ਥੋੜਾ ਜਿਹਾ ਇੱਥੇ ਸਾਨੂੰ ਜਾਣਕਾਰੀ ਦਿਓ ਜਿਹੜੀ ਮਾਂਬੋਲੀ ਦਿਵਸ ਹਰ ਸਾਲ ਹੁੰਦਾ ਹੈ ਜਿੱਤੇ ਕੀ ਹੁੰਦਾ ਤੇ ਕੀ ਇਹਦੀ ਮਹੱਤਤਾ ਜੀ ਜੀ ਮਾਂਬੋਲੀ ਦਿਵਸ ਹੈ ਜਿਹੜਾ 1999 ਚ ਸਟਾਰਟ ਹੋਇਆ ਿਸ ਕਾਰਨ ਬੰਗਲਾਦੇਸ਼ ਜੇ ਤੁਹਾਨੂੰ ਯਾਦ ਹੋਗਾ ਵੀ ਪਾਕਿਸਤਾਨ ਈਸਟ ਈਸ ਪਾਕਿਸਤਾਨ ਸੇਗਾ ਜਿਹੜਾ ਉਹ ਬੰਗਲਾਦੇਸ਼ ਬਣ ਗਿਆ ਸੀਗਾ ਤੇ ਉੱਥੇ ਉਰਦੂ ਨੂੰ ਆਫੀਸ਼ੀਅਲ ਲੈਂਗੁਏਜ ਸਮਝਿਆ ਜਾਂਦਾ ਸੀ ਲੇਕਿਨ ਜਿਹੜੇ ਬੰਗਲਾਦੇਸ਼ੀ ਸੀਗੇ ਉਹ ਕਹਿੰਦੇ ਸਾਡੀ ਮਾਂ ਬੰਗਲੀ ਬੋਲੀ ਬੰਗਲਾ ਆ ਉਹਨੇ ਬਹੁਤ ਸਟਰਗਲ ਕੀਤੀ ਔਰ ਕੁਰਬਾਨੀਆਂ ਵੀ ਦਿੱਤੀਆਂ ਕਾਫੀ ਉਹਨੇ ਦੀ ਸਟਰਗਲ ਕਰਕੇ ਉਹਨੇ ਫਿਰ ਯੂਨਾਈਟਿਡ ਨੇਸ਼ਨ ਨੂੰ ਵੀ ਅਪਰੋਚ ਕੀਤਾ ਇੱਕ ਆਰਗੇਨਾਈਜੇਸ਼ਨ ਯੂਨੈਸਕੋ ਯੂਨਾਈਟਿਡ ਨੇਸ਼ਨ ਐਜੂਕੇਸ਼ਨਲ ਕਲਚਰਲ ਆਰਗੇਨਾਈਜੇਸ਼ਨ ਉਹ ਉਹਨਾਂ ਜਗੋਨੀਨ ਬੋਰ ਉਹਤੇ ਉਹਨਾਂ ਨੂੰ ਅਪਰੋਚ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਇਹ ਮਾਂ ਬੋਲੀ ਦਿਨਕ ਸਾਲ ਚ ਚਾਹੀਦਾ ਜ਼ਰੂਰ ਸੋ ਯੂਨੈਸਕੋ ਨੇ ਉਹ ਅਪਰੂਵ ਕੀਤਾ ਫਿਰ 21 ਫਰਵਰੀ ਦਿਮਿਤ ਸੀ ਕਿਹਾ 21 ਫਰਵਰੀ ਸਾਰੀ ਦੁਨੀਆ ਵਿੱਚ ਐਸ ਮਾਂ ਬੋਲੀ ਦਿਨ ਮਨਾਇਆ ਜਾਂਦਾ ਹਾਂਜੀ ਪਲੀ ਇਹ ਯਤਨ ਤੁਸੀਂ ਬੜੇ ਲੰਬੇ ਸ਼ਾਮੇ ਤੋਂ ਲੱਗੇ ਆ ਕਿੱਥੇ ਇੱਕ ਪਹੁੰਚੇ ਆ ਤੇ ਅੱਗੇ ਕੀ ਕਰਨ ਦੀ ਲੋੜ ਆ ਜੀ ਹਾਂਜੀ ਪਲੀ ਵਲੋਂ ਅਸੀਂ 30 ਸਾਲ ਤੋਂ ਵੀ ਸਾਨੂੰ ਜ਼ਿਆਦਾ ਹੋ ਗਿਆ ਕੋਸ਼ਿਸ਼ਾਂ ਕਰਦਿਆਂ ਨੂੰ ਕਾਫੀ ਤਰੱਕੀ ਕੀਤੀ ਆ ਇੱਕ ਤਾਂ ਜਿਸ ਕਰਨ ਸਾਰਿਆਂ ਨੂੰ ਵੱਡੀ ਚੀਜ਼ ਹੈ ਕਿ ਅਵੇਅਰਨੈਸ ਕਮਿਊਨਿਟੀ ਚ ਬਹੁਤ ਹੋ ਗਈ ਆ ਔਰ ਇਸ ਵੇਲੇ ਜਿਹੜੀ ਪੰਜਾਬੀ ਲੈਂਗੁਏਜ ਹੈ ਆਪਣੀ ਪੰਜਾਬੀ ਮਾਂ ਬੋਲੀ ਕੈਨੇਡਾ ਦੀ ਤੀਜੀ ਸਾਰਿਆਂ ਨੂੰ ਬੋਲੀ ਜਾਣ ਵਾਲੀ ਭਾਸ਼ਾ ਆ देयर आर अबाउट 2 ਮਿਲੀਅਨ ਪੰਜਾਬੀ ਸਪੀਕਰਸ ਇਨ ਕੈਨੇਡਾ ਜਿਦੇ 2 ਲੱਖ ਪੰਜਾਬੀ ਦੇ ਬੋਲਾਰੇ ਆ ਸੋ ਇਸ ਕਰਕੇ ਸਾਨੂੰ ਬਹੁਤ ਮਾਣ ਆ ਔਰ ਜਿਹੜੇ ਆਪਣੇ ਸਰੀ ਲਾਲੋ ਐਵਰਸਫੋਰ ਬ੍ਰੈਂਪਟਨ ਮਸੀਸਾਗਾ ਐਡਮਿੰਟਨ ਕੈਲਰੀ ਇਹਨਾਂ ਸ਼ਹਿਰਾਂ ਵਿੱਚੋਂ ਪੰਜਾਬੀ ਹੁਣ ਦੂਜੇ ਨੰਬਰ ਤੇ ਆ ਔਰ ਪੰਜਾਬੀ ਐਸ ਵੇਲੇ ਰੋਜ਼ਗਾਰ ਦੀ ਪਾਸ਼ਾ ਬਣ ਗਈ ਆ ਅਸੀਂ ਆਪਣੇ ਬੱਚਿਆਂ ਨੂੰ ਇਹੀ ਪ੍ਰੇਰਣਾ ਦਿੰਦੇ ਆਂ ਵੀ ਪੰਜਾਬੀ ਨੂੰ ਤੁਸੀਂ ਕੱਲੀ ਸਿਰਫ ਪੰਜਾਬੀ ਆਪਣੀ ਵਿਰਸੇ ਨਾਲ ਜੋੜ ਲੈਣੀ ਨਹੀਂ ਲੇਕਿਨ ਇਹ ਤੁਹਾਨੂੰ ਜੌਬਾਂ ਵਿੱਚ ਵੀ ਬਹੁਤ ਹੈਲਪ ਕਰ ਸਕਦੀ ਆ ਤੇ ਬਾਕੀ ਆਪਣਾ ਸਮਝੋਵੇ ਕਲਚਰ ਨਾਲ ਜੁੜਦੇ ਬੱਚੇ ਤੁਹਾਨੂੰ ਪਿਆਰ ਹੋਊਗਾ ਔਰ ਜਦ ਪਹਿਲਾਂ ਤੋਂ ਹੀ ਅਸੀਂ ਇਸੇ ਕਰਕੇ ਐਲਮੈਂਟੀ ਸਹੂਲਤ ਤੇ ਅਸੀਂ ਜ਼ਿਆਦਾ ਏਮਫਸਿਸ ਦਿੰਦੇ ਆਂ ਕਿਉਂਕਿ ਐਲਮੈਂਟਰੀ ਸਕੂਲ ਦੇ ਗ੍ਰੇਡ 4 5 ਤੋਂ ਬੱਚੇ ਇਦਨੂ ਸ਼ੁਰੂ ਹੋ ਜਾਣ ਇਸ ਵੇਲੇ ਇਹੋ ਜਿਹਾ ਪ੍ਰੋਵੀਜ਼ਨ ਹੈ ਜਿਸ ਕਾਰਨ ਕਿ ਬੱਚੇ ਗ੍ਰੇਡ 5 ਤੋਂ ਸਟਾਰਟ ਕਰਕੇ ਪੰਜਾਬੀ ਗ੍ਰੇਡ 12 ਤੱਕ ਪੰਜਾਬੀ ਜਾਂਦੀ ਹੈ ਫਿਰ ਚਾਰ ਯੂਨੀਵਰਸਿਟੀਆਂ ਜਿੱਥੇ ਅਸੀਂ ਪੰਜਾਬੀ ਦੀ ਅਪਰੂਵਲ ਲਈ ਹੈ ਸੋ ਬੱਚੇ ਗ੍ਰੇਡ 4 ਤੋਂ ਯੂਨੀਵਰਸਿਟੀ ਤੱਕ ਪੰਜਾਬੀ ਪੜ ਸਕਦੇ ਆ ਸੋ ਇਸ ਸਾਡੇ ਲਈ ਬਹੁਤ ਵੱਡੀ ਅਚੀਵਮੈਂਟ ਹੈ ਤੇ ਕਮਿਊਨਿਟੀ ਵਿੱਚ ਵੀ ਤੁਸੀਂ ਦੇਖਦੇ ਆ ਸਾਈਨ ਅਪ ਨੇ ਕਾਫੀ ਆ ਤੇ ਬਿਜ਼ਨਸ ਵੀ ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਆ ਤੇ ਮੇਰਾ ਖਿਆਲ ਆ ਮੈਂ ਆਪਣੇ ਕਲੇਸਰੀ ਵਿੱਚ ਅਸੀਂ ਇੱਕ ਰਿਸਰਚ ਕੀਤੀ ਸੀ ਜਿਸ ਕਰਕੇ ਲੁਧਿਆਣੇ ਔਰ ਜਲੰਧਰ ਨਾਲੋਂ ਪੰਜਾਬੀ ਦੀਆਂ ਸਾਰਾ ਜ਼ਿਆਦਾ ਸਰੀ ਚ ਸੋ ਇਹ ਸਨੁਭਵ ਮਾਨ ਵਾਲੀ ਗੱਲ ਆ ਤੇ ਜਦ ਵੀ ਅਸੀਂ ਕਿਸੇ ਅਫੀਸ਼ੀਅਲ ਏਜੰਸੀ ਨੂੰ ਅਪਰੋਚ ਕਰਦੇ ਆ ਤੇ ਉਹ ਸਾਡੇ ਨਾਲ ਪੂਰਾ ਸਾਥ ਦਿੰਦੇ ਜਿਵੇਂ ਬੈਂਕੂਵਰ ਇੰਟਰਨੈਸ਼ਨਲ 에ਰਪੋਰਟ ਆ ਉਥੇ ਪੰਜਾਬੀ ਚ ਜੀਆਂ ਨੂੰ ਕਹਿੰਦੇ ਆ ਤੇ ਹੋਰ ਵੀ ਬੈਂਕਾਂ ਕ੍ਰੈਡਿਟ ਯੂਨੀਅਨ ਸਿਟੀ ਆ ਹਰ ਥਾਈ ਪੰਜਾਬੀ ਦੀ ਮਾਨਤਾ ਵਧੀ ਆ ਇੱਕ ਹੋਰ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਇੱਥੇ ਆਪਣੇ ਨੰਬਰ 5 ਤੋਂ ਗੁਰਦੁਆਰਾ ਚ ਮੈਂ ਕਾਫੀ ਇਨਵੋਲਵ ਹਾਂ 3-4 ਸਾਲ ਹੋਏ ਅਸੀਂ ਜਿਸ ਕਾਰਨ ਹਸਪੀਟਲ ਰਿਜਿਮੈਂਟ ਹਸਪੀਟਲ ਨੇ ਸਾਨੂੰ ਅਪਰੋਚ ਕੀਤਾ ਵੀ ਸਾਡੇ ਲਈ ਥੋੜੀ ਫੰਡਰੇ raising ਕਰੋ ਅਸੀਂ 50000 ਡਾਲਰ ਰੈਸ ਕੀਤਾ ਇੱਥੇ ਸੰਗਤ ਦੇ ਥਰੂ ਤੇ ਕੁਝ ਹੋਰ ਵੀ ਡੋਨੇਸ਼ਨ ਪਰਸਨਲ ਵੀ ਦੇ ਕੇ ਫਿਰ ਜਦ ਅਸੀਂ ਚੈੱਕ ਕਰਨ ਨੂੰ ਦਿੰਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ ਵੇ ਇੱਕ ਅਸੀਂ ਠੀਕ ਹੈ ਤੁਹਾਡੇ ਵੱਨ ਮਨੀ ਰੇਜ਼ ਕਰਤਾ ਬੜੀ ਖੁਸ਼ੀ ਦੀ ਗੱਲ ਹੈ ਇਹ ਹੁਣ ਸਾਡੇ ਲਈ ਵੀ ਕਰੋ ਉਹ ਕਿਦਦੋ ਮੈਂ ਕਿਹਾ ਵੀ ਸਾਰੇ ਹਸਪਤਾਲ ਪੰਜਾਬੀ ਦੀਆਂ ਸਹਾਨਾ ਲਵਾ ਲਿਓ ਇਸ ਵੇਲੇ ਰੇਚਮ ਹਸਪਤਾਲ ਸਾਰੇ ਹਸਪਤਾਲ ਪੰਜਾਬੀ ਦੀਆਂ ਸਹਾਨਾ ਵੀਜੀ ਐਚ ਵੀ ਪੰਜਾਬੀ ਦੀਆਂ ਸਹਾਨਾ ਸਰੀ ਹਸਪਤਾਲ ਪੰਜਾਬੀ ਦੀਆਂ ਸਹਾਨਾ ਸੋ ਇਹ ਸਾਡੀ ਕਾਫੀ ਵੱਡੀ ਪ੍ਰਾਪਤੀ ਆ ਪਰੀ ਜੀ ਤੇ ਜਿਹੜੇ ਸਕੂਲਾਂ ਲਈ ਤੁਸੀਂ ਵਕਫਾ ਸਮੇਂ ਵਿੱਚ ਬੇਨਤੀ ਕਰਦੇ ਰਹਿੰਦੇ ਨਿਆਣਿਆਂ ਨੂੰ ਕਿ ਆਪਟ ਕਰੋ ਪੰਜਾਬੀ ਕਿੱਥੇ ਕਿ ਸਕੂਲਾਂ ਦੇ ਵਿੱਚ ਜਿਹੜੇ ਯਤਨ ਨੇ ਉਹ ਕਿੱਥੇ ਕ ਪਹੁੰਚਿਆ ਤੇ ਅੱਗੇ ਜਿੱਦਾਂ ਹੁਣ ਸੂਬਾ ਸਰਕਾਰ ਆ ਇਹਦੇ ਨਾਲ ਕੋਈ رابطہ ਕਰਕੇ ਯਤਨ ਕੀਤੇ ਜਾ ਰਹੇ ਜੀ ਹਾਂਜੀ ਇਹ ਸਾਨੂੰ ਹਾਈ ਸਕੂਲ ਵਿੱਚ ਤੇ ਯੂਨੀਵਰਸਿਟੀ ਵਿੱਚ ਬਹੁਤ ਕਾਮਯਾਬੀ ਹੋਈ ਆ ਲੇਕਿਨ ਐਲੀਮੈਂਟ ਸਕੂਲ ਚ ਹਾਲੇ ਵੀ ਅਸੀਂ ਇਹ ਵੱਡੀ ਚੁਣੌਤੀ ਸਮਝਦੇ ਆ ਉਹ ਅਸੀਂ ਕੋਸ਼ਿਸ਼ ਕਰ ਰਹੇ ਆ ਤੁਹਾਡੇ ਥਰੂ ਜਿਹੜੇ ਐਲੀਮੈਂਟ ਸਕੂਲ ਚ ਬੱਚੇ ਜਾਂਦੇ ਖਾਸ ਕਰ ਗ੍ਰੇਡ 4 5 6 ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਵੀ ਇਤਿਹਾਸ ਕਰਦੇ ਆ ਕਿ ਪੰਜਾਬੀ ਮਾਂ ਬੋਲੀ ਦਾ ਮਾਣ ਕਰੋ ਔਰ ਬੱਚਿਆਂ ਨੂੰ ਸਾਈਨ ਅਪ ਕਰੋ ਜਾ ਕੇ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕਰੋ ਵੇ ਅਸੀਂ ਇੱਥੇ ਪੰਜਾਬੀ ਕਲਾਸਾਂ ਚਾਹੁੰਦੇ ਆ ਸਾਨੂੰ ਕਈ ਫੋਨ ਵੀ ਆ ਜਾਂਦੇ ਆ ਮੈਂ ਉਹ ਦੇ ਪੇਰੈਂਟ ਸੇ ਵੀ ਸਿਰਫ ਜੋ ਨਹੀਂ ਪੰਜਾਬੀ ਸੋ ਉਹ ਪੇਰੈਂਟ ਸੇ ਬੜਾ ਡਿਪੈਂਡ ਕਰਦਾ ਜਦ ਪੇਰੈਂਟ ਸਕੂਲ ਨਾਲ ਰਾਫਤਾ ਕਰਨਗੇ ਤੇ ਉਦੋਂ ਬਾਅਦ ਫਿਰ ਨੈਕਸਟ ਸਟੇਪ ਸਾਡੇ ਨਾਲ ਅਪਰੋਚ ਕਰਨ ਅਸੀਂ ਗੱਲਬਾਤ ਕਰਾਂਗੇ ਇਸ ਵੇਲੇ ਜਿਹੜਾ ਲੇਟੈਸਟ ਸਕੂਲ ਆ ਇੱਕ ਆਪਣਾ ਬਾਉਂਡਰੀ پارک ਸਕੂਲ ਆ ਜਿਸ ਕਰਨ 123 ਸਟਰੀਟ ਤੇ 64 ਐਵੇਨਿਊ ਸਰੀ ਵਿੱਚ ਉਹੀ ਸਾਨੂੰ ਕੁਝ ਪੇਰੈਂਟਸ ਨੇ ਅਪਰੋਚ ਕੀਤਾ ਮੈਂ ਉਥੇ ਸੀ ਪੰਜਾਬੀ ਚੋਂ ਨੇ ਆ ਪ੍ਰਿੰਸੀਪਲ ਨੇ ਵੀ ਉਹ ਨਹੀਂ ਅਪਰੋਚ ਕੀਤਾ ਮੈਂ ਵੀ ਪ੍ਰਿੰਸੀਪਲ ਨਾਲ ਗੱਲ ਕੀਤੀ ਆ ਉੱਥੇ ਅਸੀਂ ਚੋਨੇ ਆਵੇ ਘੱਟੋ ਘੱਟ ਉੱਥੇ ਇੱਕ ਜ਼ਰੂਰ ਸਕੂਲ ਐਡ ਕਰੀਏ ਸੀ 6 ਸਕੂਲ ਹੋ ਰਹੇ ਜਿੱਥੇ ਪੰਜਾਬੀ ਦੇ ਕਾਫੀ ਚਾਂਸ ਦੋ ਸਕੂਲ ਪੰਜਾਬੀ ਚੱਲ ਰਹੀਆਂ ਬੀਵਰ ਕ੍ਰੀਕ ਐਲੀਮੈਂਟਰੀ ਤਾਂ ਗ੍ਰੀਨ ਟੈਂਪਰਸ ਲੇਕਿਨ ਅਸੀਂ ਚੋਨੇ ਆ ਤੇ ਚਾਰ ਹੋਰ ਸਕੂਲ ਆ ਨਿਊਟਨ ਸਟਾਰਬਰੀ ਹਿਲ ਜਿਮਨੀ ਹਿੱਲ ਤੇ ਟੀ ਸਕਾਟ ਇਹ 4 ਸਕੂਲੋਂ ਪਲੱਸ 2 ਚੱਤੇ ਚੱਲ ਰਹੀ ਆ ਬੇਗਰਕਰੀਕ ਦਾ ਗ੍ਰੀਨ ਟੈਂਪਰਸ ਤੇ ਸੱਤਵਾਸੀਂ ਐਡ ਕਰਨਾ ਚਾਹੁੰਦੇ ਆ ਬਾਉਂਡਰੀ ਪਾਰਕ ਐਲੀਮੈਂਟਰੀ ਸਕੂਲ ਸੋ ਪੇਰੈਂਟਸ ਨੂੰ ਤੁਹਾਡੇ ਤੋਂ ਅਸੀਂ ਅਪਰੋਚ ਕਰਦੇ ਬੇਨਤੀ ਕਰਦੇ ਆ ਵੀ ਇਹਨਾਂ ਸਕੂਲਾਂ ਜ਼ਰੂਰ ਹੰਬੜਾ ਮਾਰੋ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੋ ਪੇਰੈਂਟਸ ਇਕੱਠੇ ਹੋ ਕੇ ਸਾਈਨ ਅਪ ਕਰੋ ਬੇਸੀ ਪੰਜਾਬ ਵਿਚੋਂ ਨਹੀਂ ਹੈ ਸਕੂਲ ਚ ਵਿੱਚ ਸਰਕਾਰ ਕੋਆਪਰੇਟ ਕਰ ਰਹੀ ਹੈ ਸਰਕਾਰ ਸੁਣ ਰਹੀ ਹੈ ਹਾਂ ਜੀ ਸਰਕਾਰ ਸੁਣ ਰਹੀ ਹੈ ਕਿਉਂਕਿ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੀ ਮਿਨਿਸਟਰ ਸੀ ਰਚਨਾ ਸਿੰਘ ਅਸੀਂ ਉਹਨਾਂ ਨਾਲ ਗੱਲ ਕੀਤੀ ਰਚਨਾ ਸਿੰਘ ਨਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੂੰ ਅਸੀਂ ਬਰੀਫ ਦਿੱਤਾ ਇਸ ਕਾਰਨ 4-5 ਮੰਗਾਂ ਦਾ ਇੱਕ ਤਾਂ ਅਸੀਂ ਸਾਡੀ ਵੱਡੀ ਮੰਗ ਇਹ ਹੈ ਕਿ ਇਸ ਵੇਲੇ ਜਿਹੜੀ ਪੰਜਾਬੀ ਹੈ ਨਾ ਛੇ ਜਮਾਨਾ ਛੇ ਜਵਾਨਾ ਰੈਕਗਨਾਈਜ਼ ਹੈ ਆਪਣੇ ਬੀਸੀ ਪਬਲਿਕ ਸਕੂਲ ਸਿਸਟਮ ਵਿੱਚ ਹੁਣ ਪੰਜਾਬੀ ਜਿਹੜੀ 5ਵੀਂ ਤੋਂ 8ਵੀਂ ਤੱਕ ਇੱਕ ਕੰਪਲਸਰੀ ਆ 9ਵੀਂ ਤੋਂ 12ਵੀਂ ਤੱਕ ਆਪਸ਼ਨਲ ਆ ਅਸੀਂ ਰਚਨਾ ਸਿੰਘ ਨੂੰ ਵੀ ਆ ਹੁਣ ਜਿਹੜੀ ਨਵੀਂ ਮਿਨਿਸਟਰੀ ਆ ਲੀਸਾ ਬੇਰ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਆ ਕਿ ਤੁਸੀਂ 5ਵੀਂ ਦੀ ਬਜਾਏ 4ਵੀਂ ਵਿੱਚੋਂ ਸਟਾਰਟ ਕਰੋ ਕਿਉਂਕਿ ਆਪਣੀ ਜਿਹੜੀ ਨੇਚਰਲ ਸਕੂਲ ਬ੍ਰੇਕ ਆ ਜਿਸ ਕਾਰਨ ਗ੍ਰੇਡ ਕਿਡਨਰਟਨ ਗ੍ਰੇਡ 3 ਪ੍ਰਾਇਮਰੀ 4 ਤੋਂ 7 ਅਮ ਇੰਟਰਮੀਡੀਏਟ 8 ਟੂ 12 ਹਾਈ ਸਕੂਲ ਸੋ ਅਸੀਂ ਇਹ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਗ੍ਰੇਡ 4 ਟੂ 7 ਪੰਜਾਬੀ ਕੰਪਲਸਰੀ ਕਰੋ 8 ਟੂ 12 ਆਪਸ਼ਨਲ ਲੇਕਿਨ ਜੇ ਮਿਡਲ ਸਕੂਲ ਹੈ ਕਿਉਂਕਿ ਹਾਲੇ ਵੀ ਕਈਆਂ ਸਕੂਲ ਦੇ ਅਸਰ ਮਿਡਲ ਸਕੂਲ 6 ਟੂ 8 ਹੈ ਉੱਥੇ 6 ਟੂ 8 ਕਰ ਦਿਓ ਈਜ਼ੀ ਹੋ ਜਾਏਗਾ 9 ਟੂ 12 ਆਪਸ਼ਨਲ ਹੋ ਜਾ ਤੇ ਦੂਸਰੇ ਅਸੀਂ ਉਹਨਾਂ ਨੂੰ ਕਿਹਾ ਬਈ ਪੰਜਾਬੀ ਲਈ ਖਾਸ ਕਰਕੇ ਕਿਉਂਕਿ ਉਹ ਤੀਜੀ ਜਬਾਨ ਆ ਆਪਣੀ ਮੇਲ ਬੋਲਣ ਵਾਲੇ ਪੰਜਾਬੀ ਲਈ ਸਪੋਰਟ ਵੀ ਚਾਹੀਦੀ ਆ ਕਿਉਂਕਿ ਸਕੂਲ ਤੋਂ ਇਹ ਕਹਿੰਦੇ ਸਾਡੇ ਕੋ ਸਾਡੇ ਕੋ ਟੀਚਰ ਨਹੀਂ ਸਾਡੇ ਕੋ ਰੂਮ ਨਹੀਂ ਸਾਡੇ ਕੋ ਰਿਸੋਰਸਸ ਨਹੀਂ ਉਹ ਅਸੀਂ ਗਵਰਨਮੈਂਟ ਨੂੰ ਕਿਹਾ ਤੂੰ ਸਾਡੀ ਸਪੋਰਟ ਤੋਂ ਨਹੀਂ ਹੈਲਪ ਕਰੋ ਪੰਜਾਬੀ ਲਈ ਪਰ ਠੀਕ ਆ ਬਾਕੀ ਜਬਾਨਾਂ ਲਈ ਵੀ ਕਰੋ ਪਰ ਪੰਜਾਬੀ ਹੁਣ ਮੇਨ ਸਾਡੀ ਲੈਂਗੁਏਜ ਆ ਬੀਸੀ ਦੀ ਖਾਸ ਕਰ ਉਹ ਤੇ ਦੂਸਰੀ ਅਸੀਂ ਕਿਹਾ ਵੀ ਜਿਹੜੇ ਸਕੂਲਾਂ ਦਾ ਸਕੂਲਾਂ ਨੂੰ ਅਪਰੋਚ ਕੀਤਾ ਆ ਪਰਿੰਸੀਪਲ ਗੋਣ ਨੂੰ ਵੀ ਹਾਰੇ ਸਕੂਲ ਨੂੰ ਪਤਾ ਆਵੇ ਪੰਜਾਬੀ ਅਵੇਲੇਬਲ ਆ ਕਿਉਂਕਿ ਕਈ ਪ੍ਰਿੰਸੀਪਲ ਨਾਲ ਜਦ ਗੱਲ ਕਰਦੇ ਆ ਕਹਿੰਦੇ ਆ ਤੁਹਾਨੂੰ ਤਾਂ ਪਤਾ ਹੀ ਨਹੀਂ ਪੰਜਾਬੀ ਆਫਰ ਕਰ ਸਕਦੇ ਆ ਉਹ ਉਹ ਜਦਾਂ ਉਹ ਉਹ ਵੀ ਮੰਨ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਵਿਕਟੋਰੀਆ ਨਾਲ ਤੇ ਇੱਕ ਹੋਰ ਅਸੀਂ ਕਹਿ ਰਿਹਾ ਵੀ ਜਿੱਦਾਂ ਕਾ ਬਾਹਰ ਕਾਫੀ ਸਕੂਲ ਆ ਜਿੱਥੇ ਪੰਜਾਬੀ ਬੱਚੇ ਆ ਆਊਟਲਾਈਨ ਸਕੂਲ ਮੈਟਰੋ ਵੈਨ ਕਵਰਦਬਾਰ ਇਸ ਕਰਕੇ ਉੱਥੇ ਵੀ ਹੋ ਸਕਦਾ ਉਹ ਬੱਚੇ ਇੰਟਰਸਟਡ ਹੋਣ ਪੰਜਾਬੀ ਲੈਣ ਲਈ ਅਸੀਂ ਗਵਰਨਮੈਂਟ ਨੂੰ ਅਪਰੋਚ ਕੀਤਾ ਕਿਹਾ ਆ ਰਿਕੁਐਸਟ ਕੀਤੀ ਆ ਵੀ ਆਨਲਾਈਨ ਪੰਜਾਬੀ ਕੋਰਸਸ ਵੀ ਸ਼ੁਰੂ ਕਰੋ ਤਾਂ ਕਿ ਜਿਹੜੇ ਬੱਚੇ ਇੱਥੇ ਮੈਟਰੋ ਵੈਨਕੂਵਰ ਜਿਹਨਾਂ ਨੂੰ ਐਕਸੈਸ ਨਹੀਂ ਟੀਚਰ ਦੇ ਉਹ ਆਨਲਾਈਨ ਲਰਨ ਉਹ ਵੀ ਉਹ ਜਿੱਦਾਂ ਦੇ ਆ ਲੁਕਿੰਗ ਇੰਟੂ ਥੈਟ ਤੇ ਇੱਕ ਹੋਰ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੀ ਟੀਚਰ ਹੈ ਆਪਣੇ ਪੰਜਾਬੀ ਦੇ ਟੀਚਰਸ ਵੀ ਬਹੁਤ ਘਾਟ ਆ ਅਸੀਂ ਪ੍ਰੋਵਿੰਸ਼ਲ ਗਵਰਨਮੈਂਟ ਨੂੰ ਇਹ ਰਿਕਵੈਸਟ ਕੀਤੀ ਆ ਵੀ ਤੁਸੀਂ ਯਾਨੀ ਯੂਨੀਵਰਸਿਟੀ ਦੇ ਟੀਚਰ ਤੇ ਟੀਚਰ ਐਜੂਕੇਸ਼ਨ ਚੱਲ ਰਹੀ ਉਹ ਟੀਚਰ ਐਜੂਕੇਸ਼ਨ ਵਿੱਚ ਪੰਜਾਬੀ ਲੈਂਗੁਏਜ ਟੀਚਿੰਗ ਦਾ ਵੀ ਇੱਕ ਕੋਰਸ ਇਨਕਲੂਡ ਕਰੋ ਤਾਂ ਕਿ ਅਸੀਂ ਸਾਡੇ ਪੰਜਾਬੀ ਟੀਚਰ ਫੁਲੀ ਕੁਆਲੀਫਾਈਡ ਪੰਜਾਬੀ ਟੀਚਰ ਹੋਣ ਕਿਉਂਕਿ ਹੁਣ ਕਾਫੀ ਸਕੂਲ ਨੇ ਜਿੱਥੇ ਪੰਜਾਬੀ ਟੀਚਰ ਨਹੀਂ ਕੁਆਲੀਫਾਈ ਨੇ ਜਿਹੜਾ ਟੀਚਰ ਪੰਜਾਬੀ ਪੜ੍ਹਾ ਸਕਦਾ ਉਹ ਉਹਨੂੰ ਅਪਾਇੰਟ ਕਰ ਲੈ ਅਸੀਂ ਕਹਿੰਨੇ ਪੂਰਾ ਸਿਸਟਮ ਚਾਹੀਦਾ ਔਰ ਸਕੂਲ ਬੋਰਡ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਆਂ ਵੀ ਸਕਰੀਨਿੰਗ ਕਰੋ ਜੇ ਪੰਜਾਬੀ ਟੀਚਰ ਸਰਹਾਰ ਕਰਨਾ ਉਹਦੀ ਪੂਰੀ ਸਕਰੀਨਿੰਗ ਹੋ ਗਏ ਵੀ ਇਹ ਟੀਚਰ ਕੈਪੇਬਲ ਵੀ ਆ ਫੁਲੀ ਕੁਆਲੀਫਾਈਡ ਆ ਕਿਉਂਕਿ ਜੇ ਪਰ ਜਿਹੜੇ ਟੀਚਰ ਸਪੋਰਟ ਇਵੈਂਟ ਕਰਦਾ ਜਿਵੇਂ ਤੁਸੀਂ ਜਾਣਦੇ ਸਰ ਸੋ ਜੇ ਸਾਡੇ ਟੀਚਰਸ ਵੈਲ ਕੁਆਲੀਫਾਈਡ ਆ ਕਿ ਉਹਦੇ ਨਾਲ ਹੋਰ ਵੀ ਪੰਜਾਬੀ ਭਾਸ਼ਾ ਚ ਤਰੱਕੀ ਹੋ ਸਕਦੀ ਆ ਆਮ ਤੌਰ ਤੇ ਪਹਿਲਾਂ ਇੱਕ ਇਦਾਂ ਮੰਨਿਆ ਜਾਂਦਾ ਸੀ ਇਹ ਧਾਰਨਾ ਸੀਗੀ ਵੀ ਜਿਹੜੇ ਆ ਗਏ ਉਹੀ ਪੰਜਾਬੀ ਬੋਲਦੇ ਆ ਅਗਲੀ ਪੀੜ੍ਹੀ ਛੱਡ ਜਾਂਦੀ ਐ ਉਸ ਤੋਂ ਅਗਲੀ ਪੀੜ੍ਹੀ ਬਿਲਕੁਲ ਛੱਡ ਜਾਂਦੀ ਆ ਤੁਹਾਡੇ ਦੇਖਣ ਦੇ ਵਿੱਚ ਮਤਲਬ ਤੁਹਾਡਾ ਜਿਹੜਾ ਆਬਜ਼ਰਵੇਸ਼ਨ ਕੀ ਆ ਵੀ ਅੱਗੇ ਨਿਆਣੇ ਕਿਦਾਂ ਪੰਜਾਬੀ ਨਾਲ ਜੁੜ ਰਹੇ ਪੰਜਾਬੀ 'ਚ ਬਹੁਤ ਇੰਟਰਸਟ ਹੋ ਰਿਹਾ ਅਸੀਂ ਇੱਥੇ ਈਵਨ ਆਪਣੇ ਨੰਬਰ 5 ਰੋਡ ਗੁਰਦੁਆਰੇ ਪੰਜਾਬੀ ਸਕੂਲ ਇਸ ਕਰਕੇ ਸ਼ੁਰੂ ਕੀਤਾ ਕਿ ਸਾਡੇ 5.5 ਸਾਨੂੰ ਅਪਰੋਚ ਕੀਤਾ ਬਸ ਇਸ ਜੋਨੇ ਸਾਡੇ ਬੱਚੇ 3rd 4th ਜਨਰੇਸ਼ਨ ਪੰਜਾਬੀ ਨਾਲ ਜੁੜਨ ਸੋ ਕਾਫੀ ਕਾਮਯਾਬ ਹੋ ਰਿਹਾ ਸਕੂਲੇ ਤੇ ਸੋ ਹੁਣ ਕਾਫੀ ਟ੍ਰੈਂਡ ਆ ਕਿਉਂਕਿ ਜਿਆਦਾ ਸਿੱਖਣੇ ਅਵੇ ਪੰਜਾਬੀ ਹੁਣ ਰੋਜ਼ਗਾਰ ਦੀ ਭਾਸ਼ਾ ਬਣ ਗਈ ਆ ਉਹਦੇ ਨਾਲ ਬਹੁਤ ਫਰਕ ਪੈ ਰਿਹਾ ਤੇ ਹੁਣ ਅਸੀਂ ਦੇਖਦੇ ਕਿ ਕਈ ਐਡਲਟਸ ਵੀ ਜਿਹੜੇ ਇੱਥੇ ਜੰਮੇ ਪੜੇ ਸੀ ਕਿ ਜਿਹਨਾਂ ਨੇ ਪੰਜਾਬੀ ਨਾਲ ਕੋ ਬਾਹਰ ਨਹੀਂ ਪਿਆ ਉਹ ਵੀ ਸਾਨੂੰ ਕਹਿੰਦੇ ਸਾਨੂੰ ਦੱਸੋ ਕਨੈਕਟ ਕਰੋ ਕਿਸੇ ਟਿਊਟਰ ਨਾਲ ਜੀ ਪੰਜਾਬੀ ਲਰਨ ਕਰਨੀ ਚਾਹੁੰਦੇ ਆ ਸੋ ਕਾਫੀ ਟਰੈਂਡ ਬਜ਼ੜ ਰਿਹਾ ਹੈ ਹੁਣ ਇਸ ਬਾਰੇ ਸਾਨੂੰ ਬਹੁਤ ਖੁਸ਼ੀ ਆ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਪਲੀਜ਼ ਇਹ ਹੋਰ ਕੀ ਪ੍ਰੋਗਰਾਮ ਨੇ ਜੀ ਹੋਰ ਕੀ ਆਸ਼ੀਰਵਾਦ ਹਾਂ ਜਿਹੜੀ ਤੁਹਾਡੇ ਨਾਲ ਅਸੀਂ ਗੱਲ ਕੀਤੀ ਹੈ ਇਹੀ ਕੰਟੀਨਿਊ ਰੱਖਾਂਗੇ ਔਰ ਸਾਡੀ ਇਹੀ ਹਰ ਵੇਲੇ ਹੁੰਦੀ ਆ ਵੀ ਕਮਿਊਨਿਟੀ ਚ ਜਾਗਰਤੀ ਹੋਰ ਲਿਆਈ ਜਾਵੇ ਵੇ ਆਪਾਂ ਨੂੰ ਮਾਣ ਹੋਵੇ ਪਹਿਲੀ ਗੱਲ ਸਾਰਿਆਂ ਨੂੰ ਵੱਡੀ ਇਹ ਆ ਜਿਸ ਕਾਰਨ ਕਿ ਜਿਆਦਾ ਸੀ ਆਪਣੀ ਮਾਂ ਬੋਲੀ ਤੇ ਮਾਣ ਕਰਨ ਲੱਪਈਏ ਔਰ ਉਹਦੇ ਅਸੀਂ ਐਮਬੈਸਡਰ ਬਣ ਜਾਈਏ ਉਹ ਸਾਡੀ ਵੱਡੀ ਸਭ ਤੋਂ ਵੱਡੀ ਪ੍ਰਾਪਤੀ ਹੋਊਗੀ ਇਹ ਇਹ ਸਾਡੇ ਮੇਨ ਫੋਕਸ ਹੈ ਸੁੰਗੜਾ ਸਾਹਿਬ ਤੁਸੀਂ ਕਾਫੀ ਬਦਲਦੇ ਹਾਲਾਤ ਦੇਖਿਆ ਪਹਿਲਾਂ ਜਦੋਂ ਤੁਸੀਂ ਆਏ ਸੀ ਉਦੋਂ ਤੋਂ ਲੈ ਕੇ ਪੰਜਾਬੀ ਨੂੰ ਹੁਣ ਕਿਦਾਂ ਦੇਖਦੇ ਨੇ ਲੋਕ ਜੀ ਕਿ ਅੰਗਰੇਜ਼ੀ ਸੀ ਸਾਰੀ ਜਾਂ ਤੁਸੀਂ ਆਪਣੇ ਜਦਾਂ ਮੈਂ ਵੀ ਇੱਕ ਤੁਹਾਡੀ ਦੇਖੋ মিডিਆ ਦੀ ਗੱਲ ਕਰਨਾ মিডিਆ ਆਪਣਾ ਹੁਣ ਮੇਨ ਸਟ੍ਰੀਮ ਦੇ ਬਰਾਬਰ ਆ ਤੁਹਾ ਨੂੰ ਪੁੱਛਦੇ ਆ ਕੇ ਇੰਗਲਿਸ਼ মিডিਆ ਵਾਲੇ ਵੀ ਆ ਦੱਸੋ ਸਟੋਰੀ ਦੱਸਾ ਨੂੰ ਹੈਲਪ ਕਰੋ ਸੋ ਇਸ ਕਰਕੇ ਇਸ ਵੇਲੇ মিডিਆ ਦੇ ਨਾਲ ਵੀ ਤੇ ਪੰਜਾਬੀ ਲੈਂਗੁਏਜ ਨਾਲ ਆਪਾਂ ਬਰਾਬਰ ਤੇ ਪਹੁੰਚ ਗਏ ਆ ਸੋ ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਔਰ ਪੰਜਾਬੀ ਦਾ ਮਾਣ ਬਹੁਤ ਵੱਧ ਰਿਹਾ ਆ ਕਿਉਂਕਿ মিডিਆ ਦੇ ਨਾਲ ਵੀ ਪਰਮਨੈਂਸ਼ਲ ਗਵਰਨਮੈਂਟ ਫੈਡਰਲ ਗਵਰਨਮੈਂਟ ਮਿਸਲ ਗਵਰਨਮੈਂਟਸ ਉਹ ਵੀ ਮੋਰ ਜਦਾ ਜ਼ਿਆਦਾ ਮਾਣ ਕਰਦੀਆਂ ਔਰ ਸਾਨੂੰ ਰਿਸਪੈਕਟ ਦੇਦੀ ਆ ਸੋ ਇਸ ਸੱਟ ਤੁ ਜਿਹੜੇ ਬੱਚੇ ਨੇ ਇੱਥੇ ਜਦੋਂ ਉਹ ਸਾਈਨ ਅਪ ਕਰਦੇ ਆ ਪੰਜਾਬੀ ਦੇ ਲਈ ਉਹ ਮਾਂ ਬੋਲੀ ਕਈ ਵਾਰ ਅੰਗਰੇਜ਼ੀ ਰੱਖਦੇ ਆ ਫਿਰ ਨਾਲ ਪੰਜਾਬੀ ਸਿੱਖ ਲੈਂਦੇ ਆ ਇਹ ਦਿੱਕਤ ਨਹੀਂ ਆਉਂਦੀ ਦੋਹਾਂ ਦੇ ਵਿੱਚ ਕੋਈ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਦਾਂ ਹੁਣ ਟੀਚਰ ਤਾਂ ਆਪਣੇ ਮੋਸਟਲੀ ਬਾਈਲਿੰਗੁਅਲ ਹੀ ਹੁੰਦੇ ਆ ਕਿਉਂਕਿ ਦੂਜੇ ਸਕੂਲਸ ਤੋਂ پڑھਦੇ ਹੀ ਹੁੰਦੇ ਆ ਉਹਨਾਂ ਨਾਲ ਪੰਜਾਬੀ ਸੋ ਟੀਚਰ ਪੂਰੀ ਕੋਸ਼ਿਸ਼ ਕਰ ਰਿਹਾ ਹੈ ਵੀ ਅਸੀਂ ਤਾਂ ਕਿ ਬੱਚਿਆਂ ਨੂੰ ਜਿਨ੍ਹਾਂ ਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਉਹਨਾਂ ਨੂੰ ਬੁਰ ਤੋਂ ਸਟਾਰਟ ਕਰਨਾ ਇਵੇਂ ਉਹਨਾਂ ਪ੍ਰੀ ਸਕੂਲ ਦੀ ਮੈਂ ਗੱਲ ਕਰਦਾ ਇੱਥੇ ਸਾਡੇ ਵੌਲੰਟਰੀ ਵੀਰ ਟੀਚਰ ਵੀ ਆ ਉਹ ਲੈਵਲ ਹਰ ਇੱਕ ਦਾ ਦੇਖਦੇ ਬੱਚਿਆਂ ਦਾ ਕਿਉਂਕਿ ਪੇਰੈਂਟਸ ਦੀ ਪਹਿਲੀ ਰਿਕੁਐਸਟ ਇਹ ਹੁੰਦੀ ਵੈਸੇ ਚਾਹੁੰਦੇ ਆ ਬੱਚਾ ਸਾਡਾ ਪੰਜਾਬੀ ਸਮਝੇ ਔਰ ਪੰਜਾਬੀ ਬੋਲੇ ਜਿਹੜਾ ਲਿਖਣਾ ਤਾਂ ਪੜ੍ਹਨਾ ਦੈਟਸ ਨੈਕਸਟ ਸਟੈਪ ਸੋ ਚਾਰ ਕੰਪੋਨੈਂਟ ਆ ਪਹਿਲਾ ਅੰਡਰਸਟੈਂਡ ਕਰੇ ਨੰਬਰ 2 ਬੋਲੇ ਨੰਬਰ 3 ਲਿਖੇ ਨੰਬਰ 4 ਯੂ نو ਪੜੇ ਮਿਆਂ ਜੀ ਜਦੋਂ ਇੱਕ ਵਾਰੀ ਸਾਨੂੰ ਥੋੜਾ ਜਿਹਾ ਬਰੀਫ ਦੇ ਵਿੱਚ ਫਿਰ ਇੱਕ ਵਾਰੀ ਕੋਰਸਸ ਦੱਸਿਓ ਕਿ ਸਾਡੇ ਮੰਨ ਲਓ ਸਾਰੀ ਸਕੂਲ ਡਿਸਟ੍ਰਿਕਟ ਆ ਕਿੰਨੇ ਸਕੂਲਾਂ ਦੇ ਵਿੱਚ ਕਿਹੜਾ ਬੱਚਾ ਪੰਜਾਬੀ ਲੈ ਸਕਦਾ ਜੇ ਕਿਤੇ ਹੋਰ ਕਿਸੇ ਨੇ ਪੰਜਾਬੀ ਪੜ੍ਹਨੀ ਆ ਤਾਂ ਉਹਨੂੰ ਕੀ ਕਰਨਾ ਪਊਗਾ ਉਹਦੇ ਲਈ ਜਾਂ ਮਾਪਿਆਂ ਨੂੰ ਕੀ ਕਰਨਾ ਚਾਹੀਦਾ ਓਕੇ ਉਹਦੇ ਦੋ ਰਾਊਟ ਆ ਜਿਹੜੀ ਦਾ ਸਕੂਲ ਸਿਸਟਮ ਆ ਉਹਦੇ ਵਿੱਚ ਤਾਂ ਅਸੀਂ ਐਨਕਰੇਜ ਇਹ ਕਰ ਰਹੇ ਆ ਵੀ ਬੱਚਿਆਂ ਨੂੰ ਸਕੂਲ ਸਿਸਟਮ ਦੇ ਵਿੱਚ ਪੰਜਾਬੀ ਪੜਾਈ ਜਾਵੇ ਸਾਡਾ ਹੱਕ ਆ ਅਸੀਂ ਟੈਕਸ ਪੇ ਰਿਆ ਤੁਹਾਨੂੰ ਮੈਂ ਗੱਲ ਦੱਸਣਾ ਜਾਂਦਾ ਸੀ ਸਰੀਨਲ ਸਕੂਲ ਕਿਤਨੇ ਸ਼ੁਰੂ ਕੀਤਾ ਜਿਸ ਕਾਰਨ ਤੇ ਉਹ ਸਾਨੂੰ ਕਹਿਣ ਲੱਗੇ ਵੀ ਤੁਸੀਂ ਪੇ ਕਰੋ ਅਸੀਂ ਆਪਣੀ ਕਮਿਊਨਿਟੀ ਦੇ ਲੀਡਰਸ਼ਿਪ ਅਸੀਂ ਸਾਰੇ ਇਕੱਠੇ ਹੋ ਕੇ ਗਏ ਵੀ ਹੁਣ ਤੁਸੀਂ ਦੂਜੇ ਸਬਜੈਕਟ ਪੜਾਉਨੇ ਹੋ ਪੇ ਕਰਦੇ ਆ ਫ੍ਰੈਂਚ ਪੜਾਉਨੇ ਆ ਉਹ ਪੇ ਕਰਦੇ ਆ ਹੋਰ ਇੰਗਲਿਸ਼ ਪੜਾਉਨੇ ਆ ਉਹ ਪੇ ਕਰਦੇ ਆ ਫੇਰ ਬਣ ਗਿਆ ਕਿਉਂਕਿ ਇੱਕ ਗਲਤ ਫਹਮੀ ਸੀਗੀ ਕਿਉਂਕਿ ਸਾਡਾ ਹੱਕ ਆ ਪਬਲਿਕ ਸਕੂਲ ਸਿਸਟਮ ਵਿੱਚ ਸਾਡੇ ਬੱਚਿਆਂ ਦਾ ਹੱਕ ਹੈ ਕਿਉਂਕਿ ਪੰਜਾਬੀ ਰਹਿ ਕੇ ਉਹਨਾਂ ਦੀ ਲੈਂਗੁਏਜ ਆ ਸੋ ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਨੂੰ ਇਹ ਹੱਕ ਮਿਲੇ ਔਰ ਅਸੀਂ ਇਹ ਵੀ ਚਾਹੁੰਦੇ ਹਾਂ ਸਕੂਲ ਟਾਈਮ ਦੇ ਵਿੱਚ ਬੱਚੇ ਪੰਜਾਬੀ ਪੜ੍ਹਨ ਸੋ ਇਹ ਇਹ ਸਾਡਾ ਮੇਨ ਫੋਕਸ ਹੈ ਔਰ ਜਿਵੇਂ ਤੁਸੀਂ ਇਹ ਦੂਜਾ ਬਾਕੀ ਹਾਈ ਸਕੂਲ ਬਹੁਤ ਸਨੇ 7-8 ਸਕੂਲ ਇਸ ਤਰ੍ਹਾਂ ਹੀ ਚ ਦੋ ਹਾਈ ਸਕੂਲ ਐਪੋਰਡ ਆ ਨਿਊ ਵੈਸਟਮਨਸ ਸੈਕੰਡਰੀ ਸਕੂਲ ਉਥੇ ਚੱਲ ਰਹੀ ਆ ਨਿਊ ਵੈਸਕ ਕুইਨਸ ਐਂਡ ਮਿਡਲ ਸਕੂਲਸ ਪੰਜਾਬੀ ਚੱਲ ਰਹੀ ਆ ਤੇ ਹੋਰ ਵੀ ਕਈਆਂ ਥਾਵਾਂ ਤੇ ਚੱਲ ਰਹੀ ਆ ਤੇ ਸਾਡਾ ਜਿੱਦਾਂ ਮੇਨ ਫੋਕਸ ਹੈ ਸਰੀ ਐਸ ਵੀਲ ਟਾਕ ਕਰਕੇ ਕਿਉਂਕਿ ਸਰੀ ਆਪਣੀ ਪੰਜਾਬੀ ਕਮਿਊਨਿਟੀ ਦਾ ਗਾਰਡਿਆ اور ਜਿਹੜੇ 6 7 ਸਕੂਲ ਮੈਂਮਨਸ਼ਨ ਕੀਤੇ ਆ ਇੱਥੇ ਆਲਮੋਸਟ 70 80% ਆਪਣੇ ਬੱਚੇ ਪੰਜਾਬੀ ਬੱਚੇ ਆ ਸੋ ਅਸੀਂ ਇਹਸ ਕਰਕੇ ਪੇਰੈਂਟਸ ਨੂੰ ਬੇਨਤੀ ਕਰਦੇ ਆ ਅਪੀਲ ਕਰਦੇ ਆ ਵੀ ਇਹਨਾਂ ਸੱਤਾ ਅਠਾ ਸਕੂਲਾਂ ਚ ਪਲੀਜ਼ ਫੋਕਸ ਕਰੋ ਉਥੇ ਜਾਓ ਪ੍ਰਿੰਸੀਪਲ ਨਾਲ ਗੱਲ ਕਰੋ ਆਪਣੇ ਪੇਰੈਂਟਸ ਇਕੱਠੇ ਹੋ ਕੇ ਡਿਮਾਂਡ ਕਰੋ ਇਹ ਸਾਡਾ ਹੱਕ ਆ ਅਸੀਂ ਚਾਹੁੰਦੇ ਆ ਪੰਜਾਬੀ ਕਲਾਸਾਂ ਸ਼ੁਰੂ ਕਰੋ ਸਕੂਲ ਵਿੱਚ ਇੱਕ ਥੋੜਾ ਜਿਹਾ ਸਮਝਾਓ ਜਦੋਂ ਬੱਚੇ ਪੰਜਾਬੀ ਲੈਂਦੇ ਆ ਇਹ ਕਿਸੇ ਹੋਰ ਭਾਸ਼ਾ ਦੀ ਥਾਂ ਤੇ ਲੈਂਦੇ ਜਾਂ ਜੇ ਫੇ ਜਿੱਥੇ ਪੰਜਾਬੀ ਹੈ ਨਹੀਂ ਫੇਰੇ ਫ੍ਰੈਂਚ ਜਾਂ ਕੋਈ ਸ਼ੋਰ ਲੈ ਲੈਂਗੇ ਇਹ ਕੀ ਸਿਸਟਮ ਹੁੰਦਾ ਹੈ BC ਦਾ ਕਰਿਕੂਲਮ ਆ ਗ੍ਰੇਡ 5 ਤੋਂ ਤੁਹਾਨੂੰ ਗ੍ਰੇਡ 8 ਤਾਈਂ ਸੈਕੰਡ ਲੈਂਗੁਏਜ ਲੈਣੀ ਪੈਂਦੀ ਆ ਇੰਗਲਿਸ਼ ਤਾਂ ਆਟੋਮੈਟਿਕ ਆ ਜੀ 5 ਤੋਂ 8 ਤੱਕ 5 ਤੋਂ 8 ਨਹੀਂ ਤੇ 9 ਤੋਂ 12 ਤਾਈਂ ਆਪਸ਼ਨਲ ਹਾਂਜੀ ਉਹ ਬਾਕੀ ਜੋ ਉਹਨਾਂ ਦੇ ਆਪਸ਼ਨ ਆ ਉਹ ਪੰਜਾਬੀ ਪਿਕ ਕਰ ਸਕਦੇ ਐਜ਼ ਐਨ ਆਪਸ਼ਨ ਲੇਕਿਨ 5ਵੀਂ ਤੋਂ 8ਵੀਂ ਤਾਈਂ ਉਹਨਾਂ ਨੂੰ ਜ਼ਰੂਰੀ ਸੈਕੰਡ ਲੈਂਗੁਏਜ ਲੈਣੀ ਪੈਂਦੀ ਆ ਔਰ ਬਾਈ ਡਿਫਾਲਟ ਇਹ ਹੋ ਜਾਂਦਾ ਜੇ ਕੋਈ ਜੇ ਪੰਜਾਬੀ ਨਹੀਂ ਆਫਰ ਕਰਦੇ ਬਾਈ ਫ੍ਰੈਂਚ ਬਾਈ ਡਿਫਾਲਟ ਲੱਗ ਜਾਂਦੀ ਆ ਸੋ ਛੇਜ ਬਾਨਾ ਜਿਹਨਾਂ ਚੋਂ ਇੱਕ ਨੂੰ ਲੈਣਾ ਪੈਣਾ ਸੋ ਅਸੀਂ ਕਹਿੰਦੇ ਕਿਉਂ ਨਾ ਸਾਡੀ ਮਾਂ ਬੋਲੀ ਪੰਜਾਬੀ ਨੂੰ ਪ੍ਰੇਫਰੈਂਸ ਕੀਤਾ ਜਾਵੇ ਅਸੀਂ ਸਾਰੀਆਂ ਬੋਲੀਆਂ ਦਾ ਸਤਿਕਾਰ ਕਰਦੇ ਆਂ ਹਰ ਇੱਕ ਬੋਲੀ ਦਾ ਮਾਣ ਕਰਦੇ ਆਂ ਲੇਕਿਨ ਸਾਡੀ ਮਾਂ ਬੋਲੀ ਵੀ ਸਾਨੂੰ ਯੂ نو ਮਿੱਠੀ ਹੈ ਸਾਡੀ ਤੇ ਉਹ ਵੀ ਅਸੀਂ ਚਾਹਨੇ ਆਂ ਜੀ ਬਹੁਤ ਬਹੁਤ ਸ਼ੁਕਰੀਆ ਸ਼ਿਗਰਾ ਸਾਹਿਬ ਆਖਰ ਦੇ ਵਿੱਚ ਸਾਡੇ ਚੈਨਲ ਪੰਜਾਬੀ ਦੀ ਸਰੋਤਿਆਂ ਨੂੰ ਇੱਕ ਵਾਰੀ ਜਿਹੜਾ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਜ਼ਰੂਰ ਦੱਸ ਜੀ ਪ੍ਰੋਗਰਾਮ ਆਪਣਾ 23 ਫਰਵਰੀ ਦਿਨ ਐਤਵਾਰ 1 ਵਜੇ ਤੋਂ 3 ਵਜੇ ਤੱਕ ਅਸੀਂ 1 ਵਜੇ ਸਟਾਰਟ ਕਰ ਦੇਣਾ ਸੋ ਮੈਂ ਅਪੀਲ ਕਰਦਾ ਹਾਂ ਮੇ ਛੇਤੀ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰੋ ਤਾਜ پارک ਕਨਵੈਨਸ਼ਨ ਸੈਂਟਰ 85 a c 132 ਸਟਰੀਟ ਸਰੀ ਵਿਚਿਆ ਪਾਰਕਿੰਗ ਬਹੁਤ ਆ ਤੇ ਉਧਰ ਵੀ ਖੁੱਲੀ ਸਪੇਸ ਆ ਕੋਈ ਐਂਟਰੀ ਫੀਸ ਨਹੀਂ ਚਾਹ ਪਾਣੀ ਦਾ ਵੀ ਇੰਤਜ਼ਾਮ ਆ ਤੇ ਆਪਣੇ ਸਟੂਡੈਂਟ ਵੀ ਕਾਫੀ ਆ ਰਹੇ ਆ ਦੇ ਆਪਣੇ ਗਾਂਵ ਵਾਲੇ ਐਂਟਰਟੇਨਰ ਦੋ ਦੋਏ ਆਪਣੇ ਸੁਖੀ ਤਾਂ ਬਿੰਦਰ ਤੇ ਜੈਸੀ ਕੋਨ ਸਾਡੀ ਕੀਨੋਟਸ ਵੀ ਕਰਿਆ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਬਈ ਆਓ ਆਪਾਂ ਰਲ ਮਿਲ ਕੇ ਮਾਣ ਵਾਲੀ ਪੰਜਾਬੀ ਰਮਾਨ ਹੋਰ ਵੀ ਬਧਾਈਏ ਸੋ 23 ਫਰਵਰੀ ਨੂੰ ਜ਼ਰੂਰ ਆ ਕੇ ਦਰਸ਼ਨ ਦਿਓ ਬਹੁਤ ਬਹੁਤ ਮਿਹਰਬਾਨੀ ਥੈਂਕ ਥੈਂਕ ਯੂ ਤੁਹਾਡਾ ਜਿਸਕਰ ਆ ਦੋਸਤੋ 23 ਫਰਵਰੀ 1 ਵਜੇ ਤਾਜ ਕਨਵੈਨਸ਼ਨ ਤੇ پارک ਸੈਂਟਰ ਜਿਹੜਾ 132 ਤੇ 85 ਦੇ ਉੱਤੇ ਆ ਉੱਥੇ ਜ਼ਰੂਰ ਪਹੁੰਚੋ ਪੰਜਾਬੀ ਭਾਸ਼ਾ ਇੱਥੇ ਤੱਕ ਪਹੁੰਚੀ ਆ ਜਿੱਥੇ ਤੱਕ ਸ਼ਾਇਦ ਪਹਿਲਾਂ ਆਉਣ ਵਾਲਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ ਔਰ ਉਹਦੇ ਵਿੱਚ ਪਲੀ ਦਾ ਬਹੁਤ ਵੱਡਾ ਯਤਨ ਹਰ ਸਾਲ ਅਸੀਂ ਤੁਹਾਨੂੰ ਬੇਨਤੀ ਕਰਦੇ ਆਂ ਐਸ ਸਾਲ ਫਿਰ ਬੇਨਤੀ ਕਰਦੇ ਆਂ ਤੇ ਆ ਸਕੋ ਤੁਸੀਂ ਜ਼ਰੂਰ ਪਹੁੰਚੋ